ਉਪਮਾ ਤੋ ਹੈ ਬਣ ਆਵ ਤੇਰੀ ਉਪਮਾ ਤੋ ਹੈ ਬਣ ਆਵ ਤੇਰੀ ਉਪਮਾ ਤੋ ਹੈ ਬਣ ਆਵ ਤੇਰੀ ਉਪਮਾ ਤੋ ਹੈ ਬਣ ਆਵ ਗੱਜ ਕੇ ਭਾਈ ਗੱਜ ਕੇ ਵਾਹਿਗੁਰੂ ਤੇਰੀ ਉਪਮਾ ਤੋ ਹੈ ਬਣ ਆਵ ਭੱਲੇ ਅਮਰਦਾਸ ਗੁਣ ਤੇਰੇ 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 ਭੱਲੇ ਸਾਰੇ ਪਹਿਲਾਂ ਪੰਜ ਸ਼ਬਦਾਂ ਦਾ ਜਾਪ ਕਰੀਏ ਵੱਡੇ ਮਹਾਂਪੁਰਖ ਇਹ ਸ਼ਬਦਾਂ ਦਾ ਜਾਪ ਕਰਿਆ ਕਰਦੇ ਸੀ ਅਧਿਆਤਮਿਕ ਤੌਰ ਤੇ ਤਾਂ ਤਰੱਕੀ ਮਿਲਨੀ ਮਿਲਨੀ ਹੈ ਸੰਸਾਰਿਕ ਤੌਰ ਤੇ ਵੀ ਬਹੁਤ ਤਰੱਕੀ ਇਹ ਸ਼ਬਦਾਂ ਨਾਲ ਮਿਲਦੀ ਹੈ ਇਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿੰਦੀ। ਬਿਗਨਾਂ ਦੇ ਨਾਸ ਹੋ ਜਾਂਦੇ ਰਿਕਾਵਟਾ ਮੁਸ਼ਕਲਾਂ ਦੂਰ ਹੁੰਦੀਆਂ। ਸੋ ਆਓ ਸਭ ਤੋਂ ਪਹਿਲਾਂ ਰਮਤਾ ਪਾਈ ਸ਼ਬਦਾਂ ਨਹੀਂ ਕਰੀਏ। ਪਹਿਲਾਂ ਦਾਸ ਬੋਲੇਗਾ ਉਸ ਤੋਂ ਬਾਅਦ ਸਾਰੀ ਸੰਗਤ ਨੇ ਸ਼ਬਦਾਂ ਦਾ ਜਾਪ ਕਰਨਾ। ਇੱਕ ਵਾਰੀ ਦਾਸ ਬੋਲਿਆ ਕਰੇਗਾ ਦੂਜੀ ਵਾਰੀ ਸਾਰੀ ਸੰਗਤ ਰਚਨਾ ਨੂੰ ਕਵਿਤਰ ਕਰਨਾ ਆਪਾਂ। ਉਹ ਪਹਿਲਾ ਪੰਜ ਸ਼ਬਦਾਂ ਦਾ ਜਾਪ करिए ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓੰਕਾਰ ੴ ਸਤਨਾਮ ਸਤਨਾਮ ਕਰਤਾ ਪੁਰਖ ☁️ ਨਿਰਭਉ ਨਿਰਵੈਰ ਨਿਰਕਾਰ ☁️ ਅਜੂਨੀ ਸੈਭੰ ☁️ ਗੁਰੂ ਪਰਸਾ ਪਰਸਾ ਗਿਆਪ ਜਪ ਸਾਚ ਸਾਚ ਜੁਗਾਦ ਸਾਚ ਸਾਚ ਹੈ ਵੀ ਸੱਚ ਧਾਨ ਕੋ ਸੀ ਵੀ ਸੱਚ ਵਿਚਰ ਮੂਲ ਨ ਥੋੜੀਂੰਦ ਵਿਚਰ ਮੂਲ ਨ ਥੋੜੀਂੰਦ ਵਿਚਰੇ ਆਪ ਕਿਰਪਾ ਵਿਚਰੇ ਆਪ ਕਿਰਪਾ ਜਬ ਦੇ ਘਟ ਪਾ ਪਾਨ ਹਏ ਖਰਚ ਤਨ ਮਾ ਹਏ ਖਰਚ ਤਨ ਮਾ ਬੋੜੀ ਬੋੜੀ ਜਾਂ ਤੂੰ ਮੇਰਾ ਵੱਲ ਹੈ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਛੰਦਾ ਤਾਂ ਕਿਆ ਮੋਛੰਦਾ ਤੁਦ ਸਭ ਕਛ ਮੈਂ ਸਉਪਿਆ ਤੂ ਸਭ ਕੇ ਸਮਿਆਂ ਨੂੰ ਸਉਪਿਆ ਹਾਂ ਤੇਰਾ ਬੰਦਾ ਤੇਰਾ ਤੇਰਾ ਬੰਦਾ ਲਖਮੀ ਟੋਟ ਨਾ ਆਵਈ ਲਖਮੀ ਟੋਟ ਨਾ ਆਵਈ ਹਾਏ ਘਰ ਚ ਰਹੰਦਾ ਹਾਏ ਘਰ ਚ ਰਹੰਦਾ ਰਖ ਚਰਾਸੀ ਮੇਦਨੀ ਰਖ ਚਰਾਸੀ ਮੇਦਨੀ ਹਉ ਸੇਵ ਕਰੰਦਾ ਏ ਵਾਰੀ ਮੇਂ ਪਰ ਸਾਕੀ ਤੇ ਆ ਏ ਵਾਰੀ ਮਿੱਤਰ ਸਭ ਕੀਤੇ ਆ ਮੈਂ ਮੰਗੇ ਮੰਦਾ ਮੈਂ ਮੰਗੇ ਮੰਦਾ ਦੇਖਾ ਕੋਈ ਨਾ ਪੁੱਛਈ ਦੇਖਾ ਕੋਈ ਨਾ ਪੁੱਛਈ ਯਾਹਰ ਬਖਸ਼ੰਦਾ ਯਾਹਰ ਬਖਸ਼ੰਦਾ ਬੰਦ ਪਿਆ ਸੁਖ ਪਾਇਆ ਬੰਦ ਪਿਆ ਸੁਖ ਪਾਇਆ ਮੇਲੇ ਗੁਰੂ ਗੋਬਿੰਦ ਸਾਬੇ ਗਾਜ ਸਵਾਰੇ ਸਤਿ ਦੂਤ ਪਾਵੰਦਾ ਸਤਿ ਦੂਤ ਪਾਵੰਦਾ ਗੋੜੀ ਮਹੱਲਾ ਪੰਜਮ ਗੋੜੀ ਮਹੱਲਾ ਪੰਜਮ ਸਰਕਾਰ ਬੈ ਸੋ ਹਰ ਜਨ ਪਿਆਰੇ ਸਰਕਾਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸੁਵਾਰੇ ਸਤਿਗੁਰ ਤੁਮਰੇ ਕਾਜ ਸੁਵਾਰੇ ਦੂਤ ਦੂਤ ਪਰਮੇਸ਼ਰ ਮਾਰੇ ਦੂਤ ਦੂਤ ਪਰਮੇਸ਼ਰ ਮਾਰੇ ਨਾਨਕੀ ਪੈਜ ਰੱਖੀ ਕਰਤਾਰੇ ਨਾਨਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸਾਧ ਸੰਗ ਵਸ ਕਰਦੀ ਬਾਦਸ਼ਾ ਸਾਡਾ ਬਸ ਕਰੀਨੇ ਅਬਰਤ ਨਾਮ ਮਹਾਰਸ ਪੀਨੇ ਅਬਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗ ਮਿਲ ਕੀ ਨੋਦਾਨ ਸਾਧ ਸੰਗ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਵਯ ਅੰਤਰਯੰਮੀ ਸ਼ਰਨ ਪਰੇ ਪ੍ਰਵਯ ਅੰਤਰਯੰਮੀ ਨਾਨਕ ਓਟ ਪਗਰੀ ਪ੍ਰਭ ਸੁਆਮੀ ਨਾਨਕ ਓਟ ਪਗਰੀ ਪ੍ਰਭ ਸੁਆਮੀ ਬਿਲਾਵਲ ਮਹੱਲਾ ਪੰਜਵਾ ਬਿਲਾਵਲ ਮਹੱਲਾ ਪੰਜਵਾ ਕਾਤੀ ਵਾਉ ਨ ਲਗਈ ਕਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਪਾਰ ਬ੍ਰਹਮ ਸਰਣਾਈ ਜੋ ਗਿਰਦ ਹਮਾਰੇ ਰਾਮ ਕਾ ਜੋ ਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਭਾਈ ਦੁੱਖ ਲਗੇ ਨਾ ਭਾਈ ਸਾਧਗੁਰ ਪੂਰਾ ਭੇਟਿਆ ਸਾਧਗੁਰ ਬਣਾਈ ਬਣਦਲ ਬਣਾਈ ਰਾਮ ਨਾਮ ਮੁਖ ਦਿਆ ਰਾਮ ਨਾਮ ਮੁਖ ਦਿਆ ਏ ਕਾਲਵਲਾਈ ਏ ਕਾਲਿਕ ਲਾਈ ਰੱਖ ਲੀਏ ਤਨ ਰਖਣ ਹਾਰ ਰੱਖ ਲੀਏ ਤਨ ਰਖਣ ਹਾਰ ਸਭ ਪਿਆਦ ਮਿਟਾਈ ਸਭ ਪਿਆਦ ਮਿਟਾਈ ਹਉ ਨਾਨਕ ਕਿਰਪਾ ਭਈ ਹਉ ਨਾਨਕ ਕਿਰਪਾ ਭਈ ਪ੍ਰਭ ਪਏ ਸਹਾਈ ਪ੍ਰਭ ਪਏ